ਬਾਰੇ ਕਿ ਯਾਰ ਤੁਸੀਂ ਠੀਕਾ ਹੀ ਇਸ ਗੱਲ ਦਾ ਲੈ ਲਿਆ ਕਿ ਕਿ ਤੁਸੀਂ ਸੁਬੀਰ ਸਿੰਘ ਬਾਦਲ ਦੇ ਵਿਰੋਧੀ ਕਈਆਂ ਕੁਹਾੜੇ ਲੈ ਕੇ ਦੁਆਲੇ ਹੋਏ ਰਹਿਣਾ ਹੈ ਰਾਜਨੀਤੀ ਕਰਨੀ ਹੈ ਧਮ ਧਮ ਕੇ ਕਰੋ ਜਿੱਥੇ ਰਾਜਨੀਤੀ ਦੀ ਗੱਲ ਆਉਗੀ ਉੱਥੇ ਕਰੋ ਹੁਣ ਪੰਥਕ ਮਰਿਆਦਾ ਵੀ ਤੁਸੀਂ ਸਿਖਾਓਗੇ ਕਿ ਜਿਹੜੇ ਪੰਥਕ ਮਰਿਆਦਾ ਤੋਂ ਵੀ ਹੁਣੇ ਲੋਕ ਦੇ ਜਿਸ ਤਰੀਕੇ ਦੇ ਤੁਸੀਂ ਸਵਾਲ ਉਠਾਏ ਨੇ ਇਹ ਤੁਹਾਡੇ ਜਿਹੜੇ ਆ ਬਿਲਕੁਲ ਗਲਤ ਸਵਾਲ ਨੇ ਆਪਣੇ ਆਪ ਨੂੰ ਜਿਹੜਾ ਪੰਥਕ ਮਰਿਆਦਾ ਜਿਹੜੀ ਹੈ ਉਹਦੇ ਤੋਂ ਜਾਣੂ ਹੋ ਬੁਸੀ ਗੱਲ ਜੇ ਤੁਸੀਂ ਕਹਿੰਦੇ ਜੇ ਕਿ ਸੁਖਬੀਰ ਸਿੰਘ ਬਾਦਲ ਜਨਤਕ ਸਮਾਗਮ 'ਚ ਸ਼ਾਮਲ ਨਹੀਂ ਹੋ ਸਕਦਾ ਤੁਹਾਡਾ ਤਾਂ ਮਕਸਦ ਹੀ ਇਹੀ ਹੈ ਕਿ ਸੁਖਬੀਰ ਸਿੰਘ ਬਾਦਲ ਬਸ ਪਿਛਲੇ ਕਮਰੇ 'ਚ ਬੰਦ ਹੋਵੇ ਤੇ ਸਾਡੇ ਮੁਤਾਬਕ ਜਿਹੜਾ ਆ ਉਹ ਸਾ ਲਵੇ ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਆਪਣੇ ਸੱਜਣਾ ਦਾ ਸ਼ਰੋਮਣੀ ਅਕਾਲੀ ਦਲ ਸੁਧਾਰ ਲੈਣ ਵਾਲਿਆਂ ਦਾ ਇੱਕ ਬਿਆਨ ਦੇਖਿਆ ਬੜੀ ਹਨੀ ਹੋਈ ਹੈ ਪਹਿਲੇ ਤਾਂ ਮੇਰਾ ਸਵਾਲ ਹੈ ਕਿ ਯਾਰ ਤੁਸੀਂ ਠੀਕਾ ਹੀ ਇਸ ਗੱਲ ਦਾ ਲੈ ਲਿਆ ਕਿ ਕਿ ਤੁਸੀਂ ਸੁਭੀਰ ਸਿੰਘ ਬਾਦਲ ਦੇ ਵਿਰੋਧੀ ਕਈਆਂ ਕੁਹਾੜੇ ਲੈ ਕੇ ਦੁਆਲੇ ਹੋਏ ਰਹਿਆ ਹੈ ਰਾਜਨੀਤੀ ਕਰਨੀ ਆ ਝੰਮ-ਝੰਮ ਕੇ ਕਰੋ ਜਿੱਥੇ ਰਾਜਨੀਤੀ ਦੀ ਗੱਲ ਆਉਂਦੀ ਉੱਥੇ ਕਰੋ ਹੁਣ ਪੰਥਕ ਮਰਿਆਦਾ ਵੀ ਤੁਸੀਂ ਸਿਖਾਓਗੇ ਕਿ ਜਿਹੜੇ ਪੰਥਕ ਮਰਿਆਦਾ ਤੋਂ ਵਿਹੂਨੇ ਲੋਕ ਜੇ ਮੈਂ ਤਾਂ ਮोटे ਜਿਹੇ ਰੂਪ ਚ ਗੱਲ ਕਹੂੰਗਾ ਔਰ ਜਿਸ ਤਰੀਕੇ ਦੇ ਤੁਸੀਂ ਸਵਾਲ ਉਠਾਏ ਨੇ ਇਹ ਤੁਹਾਡੇ ਜਿਹੜੇ ਆ ਬਿਲਕੁਲ ਗਲਤ ਸਵਾਲ ਨੇ ਆਪਣੇ ਆਪ ਨੂੰ ਜਿਹੜਾ ਪੰਤਕ ਮਰਿਆਦਾ ਜਿਹੜੀ ਹੈ ਉਹਦੇ ਤੋਂ ਜਾਣੂ ਹੋ। ਪਰ ਦੂਸਰੀ ਗੱਲ ਜੀ ਤੁਸੀਂ ਕਹਿੰਦੇ ਜੇ ਕਿ ਸੁਖਬੀਰ ਸਿੰਘ ਬਾਦਲ ਜਨਤਕ ਸਮਾਗਮ ਚ ਸ਼ਾਮਲ ਨਹੀਂ ਹੋ ਸਕਦਾ। ਤੁਹਾਡਾ ਤਾਂ ਮਕਸਦ ਹੀ ਇਹੀ ਹੈ ਕਿ ਸੁਖਬੀਰ ਸਿੰਘ ਬਾਦਲ ਬਸ ਪਿਛਲੇ ਕਮਰੇ ਚ ਬੰਦ ਹੋਵੇ ਤੇ ਸਾਡੇ ਮੁਤਾਬਕ ਜਿਹੜਾ ਆ ਉਹ ਸਾਹ ਲਵੇ। ਤੇ ਮੈਂ ਬੇਨਤੀ ਕਰਾਂ ਸੁਖਬੀਰ ਸਿੰਘ ਬਾਦਲ ਇਹ ਕੋਈ 드라마 ਨਹੀਂ ਕਿ ਆ ਕਿ ਜੇ ਉਹਦੇ ਕੋਲ ਕੋਈ ਗਲਤੀ ਹੋਈ ਹੈ ਕੋਈ ਪੰਥਕ ਅਵਗਿਆਵਾਂ ਹੋਈਆਂ ਨੇ ਸ੍ਰੀ ਅਕਾਲ ਤਖਸਾਲ ਸਮ ਨੇ ਆਪਣੀ ਪ੍ਰਕਿਰਿਆ ਅ ਜਾਰੀ ਕਰਦਿਆਂ ਉਹਨਾਂ ਨੂੰ ਤਨਖਾਹਿਆ ਕਰਾਰ ਦਿੱਤਾ ਹੈ। ਔਰ ਜਦੋਂ ਕਿਸੇ ਸਿੱਖ ਨੂੰ ਤਨਖਾਹਿਆ ਕਰਾਰ ਦਿੱਤਾ ਜਾਂਦਾ ਹੈ ਤੇ ਤਨਖਾਹਿਆ ਕਰਾਰ ਦੇਣ ਦੇ ਜਿਹੜਾ ਵਿਚਲਾ ਸਮਾਂ ਹੁੰਦਾ ਹੈ ਜਦ ਤੱਕ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਦਿੱਤੇ ਹੋਏ ਆਦੇਸ਼ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਨਹੀਂ ਹੋ ਜਾਂਦਾ ਉਹਨਾਂ ਚਰ ਉਹ ਜਿਹੜਾ ਆ ਜਨਤਕ ਕਿਸੇ ਸਮਾਗਮ ਦੇ ਵਿੱਚ ਜਾਂ ਜਨਤਕ ਕਿਸੇ ਕਾਰਜ ਦੇ ਵਿੱਚ ਸ਼ਾਮਲ ਨਹੀਂ ਹੋ ਸਕਦਾ ਪਰ ਸੁਖਬੀ ਸਿੰਘ ਬਾਦਲ ਦੇ ਵਿਰੁੱਧ 30 ਅਗਸਤ ਨੂੰ ਜਥੇਦਾਰ ਸਾਹਿਬਾਨ ਨੇ ਸ਼੍ਰੀ ਅਕਾਲ ਤਖਤ ਦੀ ਫਸੀਲ ਤੋਂ ਜੇ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਉਹ ਤੇ 15 ਘੰਟੇ ਦੇ ਵਿੱਚ 31 ਅਗਸਤ ਨੂੰ ਜਾ ਕੇ ਪੇਸ਼ ਹੋਗੇ ਉਸ ਤੋਂ ਬਾਅਦ ਉਹਨਾਂ ਦਾ ਜਨਤਕ ਤੌਰ ਤੇ ਵਿਚਾਰਨਾ ਉਹ ਹਰ ਪੱਖੋਂ ਜਿਹੜਾ ਮਰਯਾਦਾ ਪੱਖੋਂ ਬਿਲਕੁਲ ਜਿਹੜਾ ਜਾਇਜ਼ ਹੈ ਪਰ ਮੈਂ ਇਹ ਵੀ ਦੱਸ ਦਵਾਂ ਤੁਸੀਂ ਵੀ ਅੱਜ ਜ਼ਿਕਰ ਕੀਤਾ ਮੇਰੇ ਬਾਰੇ ਇਸ ਬਿਆਨ ਦੇ ਵਿੱਚ ਤੇ ਜੇ ਵਿਸਾ ਸਿੰਘ ਬਲਟੂਹਾ ਜਿਹੜਾ ਆ ਉਹ 30 ਅਗਸਤ ਨੂੰ ਜਿਸ ਦਿਨ ਸੁਖਬੀਰ ਸਿੰਘ ਬਾਦਲ ਨੂੰ ਤਨਖਾਹਿਆ ਕਰਾਰ ਦਿੱਤਾ ਗਿਆ ਸੀਗਾ ਤੇ ਪੰਥਕ ਮਰਯਾਦਾ ਨੂੰ ਮੁੱਖ ਰੱਖਦਿਆਂ ਹੋਇਆਂ ਪੱਤਰਕਾਰ ਵੱਲੋਂ ਕੀਤੇ ਹੋਏ ਸਵਾਲ ਦੇ ਜਵਾਬ ਦੇ ਵਿੱਚ ਇਹ ਕਹਿੰਦਾ ਆ ਕਿ ਅੱਜ ਠੀਕ ਹੈ ਕਿ ਭਾਵੇਂ ਸੁਖਬੀਰ ਸਿੰਘ ਬਾਦਲ ਮੇਰਾ ਪ੍ਰਧਾਨ ਹੈ ਪਰ ਉਹਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਤਰਖਾਈਆ ਕਰਾਰ ਦਿੱਤਾ ਗਿਆ ਆ ਤੇ ਜਦ ਤੱਕ ਸੁਖਬੀਰ ਸਿੰਘ ਬਾਦਲ ਤਖਤ ਤੇ ਪੇਸ਼ ਨਹੀਂ ਹੋ ਜਾਂਦਾ ਉਸ ਪ੍ਰਕਿਰਿਆ 'ਚ ਨਹੀਂ ਨਿਕਲ ਜਾਂਦਾ ਉਹਨਾਂ ਚਿਰ ਮੈਂ ਕੋਈ ਰਾਬਤਾ ਨਹੀਂ ਰੱਖਾਂਗਾ ਔਰ ਮੈਨੂੰ ਇਸ ਗੱਲ ਦੀ ਸੰਤੁਸ਼ਟੀ ਹੈ ਕਿ ਸੁਖਬੀਰ ਸਿੰਘ ਬਾਦਲ 15 ਘੰਟੇ ਦੇ ਵਿੱਚ ਵਿੱਚ 31 ਅਗਸਤ ਨੂੰ ਜਾ ਕੇ ਪੇਸ਼ ਹੋਗੇ ਔਰ ਜਦੋਂ ਸਿੱਖ ਅਜਿਹੇ ਆ ਕਦਮ ਚੁੱਕ ਲੈਂਦਾ ਆ ਉਹ ਅ ਜਿਹੜਾ ਆ ਉਹ ਜਨਤਕ ਸਮਾਗਮਾਂ ਦੇ ਵਿੱਚ ਸ਼ਾਮਲ ਹੋ ਸਕਦਾ ਹੈ ਪਰ ਇਹ ਤੇ ਜਨਤਕ ਸਮਾਗਮ ਵੀ ਨਹੀਂ ਇਹ ਤੇ ਉਹ ਰੋਸ ਸੀਗਾ ਉਹ ਗੁੱਸਾ ਸੀਗਾ ਉਹ ਧਰਨਾ ਸੀਗਾ ਉਹ ਸਰਕਾਰ ਦੇ ਵਿਰੁੱਧ ਪ੍ਰਦਰਸ਼ਨ ਸੀਗਾ ਜਿਹਦੇ ਵਾਸਤੇ ਸ਼ਰਮਣੀ ਕਾਲੀ ਦਲ ਹਮੇਸ਼ਾ ਜਿਹੜਾ ਆ ਇਕ ਡਾਹ ਕੇ ਲੜਦਾ ਰਿਹਾ ਹੈ ਲੋਕਾਂ ਦੇ ਹੱਕਾਂ ਤੇ ਹਿੱਤਾਂ ਲਈ ਜੇ ਕੋਈ ਲੜਿਆ ਤੇ ਉਹ ਸ਼੍ਰੋਮਣੀ ਅਕਾਲੀ ਦਲ ਲੜਿਆ ਹੈ ਅੱਜ ਪੰਜਾਬ ਦੇ ਲੋਕਾਂ ਦੇ ਹੱਕਾਂ ਤੇ ਹਿੱਤਾਂ ਦੇ ਉੱਤੇ ਡਾਕਾ ਮਾਰਿਆ ਹੋਵੇ ਮੌਜੂਦਾ ਭਵੰਤਵਾਨ ਸਰਕਾਰ ਨੇ ਤੇ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਸੱਜੂਬੀ ਸਿੰਘ ਬਾਦਲ ਚੁੱਪ ਕਰਕੇ ਘਰੇ ਬੈਠੇ ਰਹਿੰਦੇ ਤੇ ਕਦਾ ਚਿੱਤ ਨਹੀਂ ਹੋ ਸਕਦਾ ਤੇ ਤੁਸੀਂ ਤੇ ਇਹੀ ਚਾਹੁੰਦੇ ਜੀ ਕਿ ਭਾਈ ਤੂੰ ਚੁੱਪ ਕਰ ਜਾ ਹੁਣ ਤੇ ਤੈਨੂੰ ਅਸੀਂ ਜਿਹੜਾ ਆ ਜੇ ਜਿੱਥੇ ਸਾਡੀਆਂ ਤਾਰਾਂ ਜੁੜੀਆਂ ਹੋਈਆਂ ਨੇ ਆਰਐਸਐਸ ਦੇ ਨਾਲ ਤੇ ਭਾਰਤੀ ਜਨਤਾ ਪਾਰਟੀ ਦੇ ਨਾਲ ਜਿਨ੍ਹਾਂ ਦਾ ਮਨਸੂਬਾ ਆ ਤੇ ਜਿਨ੍ਹਾਂ ਨੇ ਸਾਨੂੰ ਡਾਇਰੈਕਸ਼ਨ ਦਿੱਤੀ ਹੈ ਸੁਧਾਰ ਲੈਣ ਵਾਲਿਆਂ ਨੂੰ ਕਿ ਤੁਸੀਂ ਜਿਹੜਾ ਕਈ ਕੁੜਾ ਆ ਉਸ ਨੂੰ ਵੀਰ ਸਿੰਘ ਬਾਦਲ ਦੇ ਵਿਰੋਧੀ ਰੱਖਣਾ ਹੈ ਹਾਂਜੀ ਇਸ ਕਰਕੇ ਮੇਰੀ ਹੱਥ ਬਨ ਕੇ ਬੇਨਤੀ ਹੈ ਮਰਯਾਦਾ ਨੂੰ ਸਮਝੋ ਜੇ ਸਿੱਖ ਤਨਖਾਹਿਆ ਕਰਾ ਦਿੱਤੇ ਜਾਣ ਤੋਂ ਬਾਅਦ ਜਾ ਕੇ ਪੇਸ਼ ਹੋ ਜਾਂਦਾ ਆ ਤੇ ਫਿਰ ਉਹ ਵਿਚਰ ਵੀ ਸਕਦਾ ਆ ਹਾਂ ਠੀਕ ਹੈ ਕਿ ਜੇ ਕਿਸੇ ਸਿੱਖ ਨੂੰ ਪੰਥ ਦੇ ਵਿੱਚੋਂ ਛੇਕ ਦਿੱਤਾ ਜਾਵੇ ਤੇ ਫਿਰ ਉਹ ਜਿਹੜਾ ਆ ਉਹਦੇ ਨਾਲ ਕੋਈ ਵੀ ਸਿੱਖ ਕਿਸੇ ਵੀ ਤਰ੍ਹਾਂ ਦੀ ਕੋਈ ਸਾਂਝ ਨਹੀਂ ਰੱਖ ਸਕਦਾ ਇਸ ਕਰਕੇ ਪੰਥਕ ਮਰਿਆਦਾ ਨੂੰ ਸਮਝੋ ਔਰ ਜਿਹੜਾ ਤੁਸੀਂ ਮਖੌਟਾ ਪਾਇਆ ਆ ਇਹਨੂੰ ਲਾਹ ਕੇ ਕਿਰਪਾ ਕਰਕੇ ਪੰਜਾਬ ਦੇ ਹੱਕ ਤੇ ਹਿੱਤ ਚ ਤੇ ਸ਼੍ਰੋਮਣੀ ਅਕਾਲੀ ਦਲ ਦੀ ਉਹ ਸਿਧਾਂਤਕ ਰਾਜਨੀਤੀ ਤੇ ਪੈਰਾ ਦਿਨ ਦੀ ਖੇਚਲ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ